ਖੇਤੀ ਨੀਤੀ ਦੇ ਸਬੰਧ ਦੇ ਵਿੱਚ 34 ਸੈਕਟਰ ਤੋਂ ਖੇਤੀ ਨੀਤੀ ਦੇ ਸਬੰਧ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦਾ, ਜਿਹਦੇ ਵਿੱਚ ਖੇਤ ਮਜ਼ਦੂਰ ਤੇ ਭਾਰਤੀ Kisan Union ਏਕਤਾ ਉਗਰਾਹਾਂ।
ਤਸਵੀਰ ਦੇਖ ਸਕਦੇ ਹੋ ਕਿ ਤਸਵੀਰ ਦੇ ਵਿੱਚ
ਭਾਰਤੀ Kisan Union ਏਕਤਾ ਉਗਰਾਹਾਂ ਤੇ ਖੇਤ ਮਜ਼ਦੂਰ ਯੂਨੀਅਨ, ਪੰਜਾਬ ਖੇਤ ਮਜ਼ਦੂਰ ਯੂਨੀਅਨ ਜਥੇਬੰਦੀਆਂ ਦਾ ਕਾਫਲਾ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਮਟਕਾ ਚੌਂਕ ਤੱਕਰ ਇਹ ਮਾਰਚ ਕੱਢਿਆ ਜਾ ਰਿਹਾ, ਜਿਹਦੇ ਵਿੱਚ
ਜੋ ਮਾਰਚ ਹੈ ਵਿਧਾਨ ਸਭਾ ਦੇ ਵੱਲ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਔਰਤਾਂ ਦੇ ਕੋਲੇ, ਜਿਨ੍ਹਾਂ ਦੇ ਨੌਜਵਾਨ ਪੁੱਤ ਤੇ ਜਿਨ੍ਹਾਂ ਦੇ ਪਤੀ ਨਸ਼ੇ ਤੋਂ ਪੀੜਤ, ਖੁਦਕੁਸ਼ੀ ਕਰ ਗਏ ਜਾਂ ਆਰਥਿਕ ਤੰਗੀਆਂ ਦਾ ਸ਼ਿਕਾਰ ਹੋ ਕੇ ਜਿਨ੍ਹਾਂ ਨੇ
ਖੇਤੀ ਨੀਤੀ ਦੇ ਸਬੰਧ ਦੇ ਵਿੱਚ ਪੰਜਾਬ ਖੇਤ ਮਜ਼ਦੂਰ ਯੂਨੀਅਨ ਅਤੇ ਭਾਰਤੀ Kisan Union ਏਕਤਾ ਉਗਰਾਹਾਂ ਦਾ ਮਾਰਚ 34 ਸੈਕਟਰ ਤੋਂ ਲੈ ਕੇ ਮਟਕਾ ਚੌਂਕ ਤੱਕਰ ਚੱਲਦੇ ਸੈਸ਼ਨ ਦੌਰਾਨ ਇਹ ਮਾਰਚ ਖੇਤੀ ਨੀਤੀ ਦੇ ਸਬੰਧ ਦੇ ਵਿੱਚ ਕੱਢਿਆ ਜਾ ਰਿਹਾ। ਦੇਖ ਸਕਦੇ ਹੋ ਕਿ ਔਰਤਾਂ ਭੈਣਾਂ ਮੂਹਰੇ ਨਵੀਂ ਖੇਤੀ
chandigarh ਦੇ ਵਿੱਚ ਐਂਟਰ ਨਹੀਂ ਹੋਣ ਦਿੰਦੀ ਕਿਸਾਨਾਂ ਨੂੰ। ਔਰ ਭਾਰਤੀ ਕਿਸਾਨ ਯੂਨੀਅਨ ਏਕਤਾ 34 ਸੈਕਟਰ ਦੇ ਵਿੱਚ
ਪੰਜਾਬ ਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਉਹ ਲੋਕ ਏਕਤਾ ਜਿੰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਧਰਤੀ ਦਾ ਪਾਣੀ ਜ਼ਹਿਰੀਲਾ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਲੋਕ ਏਕਤਾ ਜਿੰਦਾਬਾਦ!
ਮੁੱਕਰ ਗਿਆ ਸੀ ਗੱਲਬਾਤ ਤੋਂ ਵੀ ਇਹ ਮੋਰਚਾ ਖਤਮ ਕਰਨਗੇ ਤਾਂ ਗੱਲ ਮੰਨਾਂਗੇ, ਗੱਲਬਾਤ ਤਾਂ ਕਰਾਂਗੇ। ਇਹ ਨੀਤੀ ਬਣਾਈ ਹੋਈ ਸੀ।
ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ!
ਝੰਡੇ ਨਹੀਂ। ਜੋ ਨਵੀਂ ਖੇਤੀ ਨੀਤੀ ਨੂੰ ਬਣਵਾਉਣ ਦੇ ਲਈ ਜਿਹੜਾ ਭਾਰਤੀ Kisan Union ਏਕਤਾ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ 5 ਰੋਜ਼ਾ ਮੋਰਚਾ chandigarh ਦੇ 34 ਸੈਕਟਰ ਦੇ ਵਿੱਚ ਲਗਾਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਵੀ ਅੱਜ ਦੂਜਾ ਦਿਨ ਆ, ਜਦੋਂ ਜਥੇਬੰਦੀ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਕਿ ਮਾਵਾਂ ਭੈਣਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨਸ਼ਿਆਂ ਨਾਲ ਸ਼ਹੀਦ ਮੌਤ ਹੋ ਚੁੱਕੀ ਆ, ਉਹ ਤਸਵੀਰਾਂ, ਜਿਹੜੇ
ਭਾਜੀ ਅੱਜ
ਖੁਦਕੁਸ਼ੀ ਕਰ ਗਏ ਆ ਆਰਥਿਕ ਤੰਗੀ ਕਰਕੇ, ਉਹਨਾਂ ਦੀਆਂ ਤਸਵੀਰਾਂ ਸਮੇਤ ਮੋਰਚੇ ਤੇ ਪਹੁੰਚਣ ਦੀ ਜਿਹੜਾ ਵੱਡਾ ਸੱਦਾ ਦਿੱਤਾ ਗਿਆ ਸੀ, ਉਸ ਦੇ ਤਹਿਤ ਵੱਡੀ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਔਰ ਜਿਹੜੀਆਂ ਫੋਟੋਆਂ ਸਮੇਤ ਉਹ ਸਾਡੇ ਮੋਰਚੇ 'ਤੇ ਪਹੁੰਚੇ ਤੇ ਅੱਜ ਜਿਹੜਾ ਵਿਧਾਨ ਸਭਾ ਵੱਲ ਨੂੰ ਮਾਰਚ ਕਰਨਾ ਸੀ, ਉਸ ਦੇ ਤਹਿਤ ਵਿਧਾਨ ਸਭਾ ਵੱਲ ਨੂੰ ਜਿਹੜਾ ਮਾਰਚ ਆ ਉਹ ਕੀਤਾ ਜਾ ਰਿਹਾ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਮੰਗ ਮੰਗ ਕੇ ਦੇਖ ਲਿਆ, ਇਕੱਠੇ ਹੋ ਕੇ ਅੱਗੇ ਆਓ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਜ਼ਦੂਰਾਂ ਤੇ ਕਿਸਾਨਾਂ ਤੇ ਵਾਤਾਵਰਨ ਪੱਖੀ ਖੇਤੀ ਨੀਤੀ ਬਣਾ ਕੇ ਰਹਾਂਗੇ। ਰਾਜਾ ਤੋਂ ਭੱਜਣ ਵਾਲੀ
ਚੌਂਕ ਤੋਂ ਥੋੜਾ ਅੱਗੇ ਲੰਘਾ ਲਓ, ਇਹਦੇ ਨਾਲ ਟ੍ਰੈਫਿਕ ਰੋਕੋ।
ਆਪਾਂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੇਤੀ ਨੀਤੀ ਵਾਅਦੇ ਤੋਂ ਭੱਜਣ ਵਾਲੀ ਆਤਮਾ।
ਮੰਗ ਮੰਗ ਕੇ ਦੇਖ ਲਿਆ, ਮੰਗ ਮੰਗ ਕੇ ਦੇਖ ਲਿਆ। ਆਮ ਸਰਕਾਰ ਮੁਰਦਾਬਾਦ!